ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਰਹੋ ਜੀ ਚੜ੍ਹਦੀ ਕਲਾ 'ਚ ਤੇ ਮਹਾਰਾਜ ਸਾਰਿਆਂ ਨੂੰ ਬਖਸ਼ੇ ਜੀ ਦੇਹ ਅਰੋਗਤਾ ਤੇ ਸਾਰੇ ਰਹੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼। ਤੇ ਜਿਸ ਟਾਈਮ ਮੈਂ ਹੁਣ ਵੀਡੀਓ ਬਣਾ ਰਿਹਾ ਜੀ, ਤੁਸੀਂ ਦੇਖ ਰਹੇ ਹੋ ਬੈਕਗ੍ਰਾਉਂਡ, ਮੈਂ ਆਪਣੇ ਘਰ ਪਹੁੰਚ ਗਿਆ। ਪਰ ਦਰਬਾਰ ਸਾਹਿਬ ਜੀ, ਮੈਂ ਕਹਿੰਦਾ ਜੀ ਜਿਹੜੇ 5 ਕੁ ਸਾਲ ਤੱਕ ਦੇ ਜਵਾਕ ਆ, ਉਹ ਆਪਣੇ ਮਾਂ-ਬਾਪਾਂ ਦੇ ਜੀ ਐਂ ਹੱਥ ਖੜੇ ਕਰਾ ਦਿੰਦੇ ਆ। ਉਹ ਵਜ੍ਹਾ ਐਂ ਆ ਜੀ ਵੀ ਜਦੋਂ ਆਪਾਂ ਦਰਬਾਰ ਸਾਹਿਬ ਨੂੰ ਨਮਸਕਾਰ ਕਰਨ ਜਾਂਦੇ ਜੀ, ਮੂਹਰੇ ਦੁਕਾਨਾਂ ਇਦਾਂ ਦੀਆਂ ਵੀ ਜਵਾਕ ਇੱਕ ਇੱਕ ਤੇ ਇੱਕ ਚੀਜ਼ ਜਵਾਕ ਨੂੰ ਭਰਮਾਉਂਦੀ ਹੈ ਵੀ ਮੈਨੂੰ ਲੈ ਜਾ। ਫਿਰ ਹੁਣ ਜਿਵੇਂ ਸਾਡੀ ਰੀਤ ਸੀ ਨਾਲ, ਉਧਰ ਹਰੀ ਵਾਲੀ ਭਾਬੀ ਦੀਆਂ ਦੋ ਦੋਹਤੀਆਂ ਸੀ ਨਾਲ, ਹੈਂ, ਇੱਕ ਜੈਸਮੀਨ ਦੀ ਨਣਦ ਦੀ ਕੁੜੀ ਸੀ ਨਾਲ। ਹੁਣ ਇਹਨਾਂ ਦੇ ਚਾਰਾਂ ਦੀ ਚੁਆਇਸ ਤਾਂ ਇੱਕ ਹੈ ਨਹੀਂ ਵੀ ਜੇ ਇੱਕ ਨੇ ਬੁਲਬੁਲਾ ਲੈ ਲਿਆ ਤਾਂ ਚਾਰੇ ਬੁਲਬੁਲਾ ਲੈ ਲੂਗਾ। ਕੋਈ ਕਿਸੇ ਚੀਜ਼ ਨੂੰ ਹੱਥ ਪਾਉਂਦਾ, ਕੋਈ ਕਿਸੇ ਚੀਜ਼ ਨੂੰ ਹੱਥ ਪਾਉਂਦਾ। ਤੇ ਫਿਰ ਜਦ ਇੱਕ ਨੇ ਬੁਲਬੁਲਾ ਲੈ ਲਿਆ ਤਾਂ ਤਿੰਨ ਦੂਈਆਂ ਨੇ ਵੀ ਲੈਣਾ ਨਾਲ। ਜੇ ਇੱਕ ਨੇ ਪਿਸਟਲ ਲੈ ਲਈ ਤਾਂ ਦੂਈਆਂ ਤਿੰਨ ਨੇ ਵੀ ਪਿਸਟਲ ਲੈਣੀ ਨਾਲ। ਬਸ ਜੀ ਇਹ ਨਾ ਪੁੱਛੋ ਵੀ ਜਵਾਕਾਂ ਨੇ ਨਾ ਕੰਨਾਂ ਨੂੰ ਹੱਥ ਲਵਾ ਤਾ। ਜਿੰਨੀ ਵਾਰ ਵੀ ਦਰਬਾਰ ਸਾਹਿਬ ਗਏ ਆ, ਚਾਰ ਵਾਰ ਮੈਂ ਕਹਿੰਦਾ ਗਿਆ ਹੋਣਾ ਦਰਬਾਰ ਸਾਹਿਬ, ਈ ਈ ਈ ਈ ਈ ਈ ਹੁੰਦੀ ਹੋ ਗਈ, ਈ ਈ ਈ ਹੁੰਦੀ ਹੋ ਆਈ। ਮੈਂ ਨਾ ਉਹਦਾ ਕਾਲੀਆਂ ਪੱਟੀਆਂ ਲੈ ਕੇ ਨਾ ਅੱਖਾਂ ਪਰ ਬੰਨ੍ਹ ਦੇਵੇ ਬਸ ਵੀ ਲੈ ਭਾਈ। ਹੁਣ ਜਦ ਦਰਬਾਰ ਤੋਂ ਤੁਰ ਪਏ, ਦਰਬਾਰ ਸਾਹਿਬ ਜਾ ਕੇ ਖੋਲੇ ਵੀ ਲਓ ਕਰੋ ਦਰਸ਼ਨ, ਪਤਾ ਹੈ ਦੇਖੋ ਗੁਰੂ ਘਰ ਆਹ ਸਾਡੀ ਰਹਿਤ ਮਰਿਆਦਾ ਹੈ, ਐਦਾਂ ਤੁਸੀਂ ਨਮਸਕਾਰ ਕਰਨਾ, ਇਹ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਹੈ, ਇਹਦੇ 'ਚ ਇਹ ਸਰੋਵਰ 'ਚ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਟੁੱਟ ਜਾਂਦੇ ਆ। ਵੀ ਬੱਚਿਆਂ ਦੇ ਦਿਮਾਗ ਦੇ ਵਿੱਚ ਉਹ ਗੱਲਾਂ ਸੇਵ ਹੋਣੀਆਂ ਚਾਹੀਦੀਆਂ। ਉੱਥੇ ਪਤਾ ਕਿਆ ਚੀਜ਼ਾਂ ਜੀ, ਸਾਰੇ ਜਾਂਦੇ ਹੀ ਜਿਹੜੇ ਜਿਹੜੇ ਉੱਥੇ ਵੇਚਣ ਵਾਲੇ ਖੜੇ ਆ, ਉਹ ਨਿਆਣੇ ਦੇ ਕੋਲ ਜਾ ਕੇ ਨਾ ਕਰ ਪਿਸਟਲ ਜਿਹਾ ਕਰਕੇ, ਲੈ ਲਓ ਜੀ, ਲਓ ਫੜੋ ਕੁਝ ਬੇਟ ਫੜੋ, 50 ਰੁਪਏ ਦੇ ਦੋ ਲਿਆਓ। ਨਿਆਣੇ ਨੂੰ ਪਿਸਟਲ ਫੜਾ ਦੇਣੀ, 50 ਰੁਪਏ ਸਾਤੇ ਮੰਗਣੇ। ਮੈਂ 50 ਰੁਪਏ ਵੀ ਇਹਦੇ ਲੈ ਲਓ ਹੁਣ ਭਾਈ, ਜਾਂ ਤੁਸੀਂ ਫੜਾਈ ਜਵਾਕ ਨੂੰ ਤਾਂ 50 ਰੁਪਏ ਵੀ ਇਹ ਦਊਗੀ। ਹੈਂ, ਬੀਪੀ ਤਾਂ ਫਿਰ ਵੱਧਦਾ ਹੀ ਹੈ ਜੀ, ਜਦ ਜਵਾਕ ਪਿੱਛੇ ਹੀ ਪਹਿਲਾਂ 300-400 ਨੂੰ ਹੱਥ ਲਵਾ ਕੇ ਆਇਆ ਹੋਵੇ, ਹੈਂ, ਗਾਹਾਂ ਫੇਰ ਪਿਸਟਲ ਨੂੰ ਲੈ ਕੇ ਫੜ ਫੜ ਕੇ ਈ ਈ ਕਰਦੀ ਫਿਰੀ ਜਾਵੇ, ਫੇਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਕਰਾਈ ਜੀ ਜਵਾਕਾਂ ਨੂੰ ਥੋੜੀ ਜਿਹੀ ਸ਼ਾਪਿੰਗ। ਆਹ ਸ਼ਾਪਿੰਗ ਦੇਖ ਲਓ ਵੀ ਆਹ ਸ਼ਾਪਿੰਗ ਹੁਣ ਇਹਨੂੰ ਕਹਿੰਦੀ ਕਹਿੰਦੀ ਖੋਲ ਦੋ। ਲਓ ਜੀ, ਖੋਲ ਦਿੰਦੇ ਆ ਜੀ। ਹੋਰ ਕਿਆ ਕਰਨਾ? ਪਹਿਲਾਂ ਉੱਧਰ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਕਿਹੋ ਜਿਹੀ ਰਹੀ ਤੇਰੀ ਯਾਤਰਾ? ਜਾਣਾ ਟ੍ਰੇਨ 'ਚ ਫਿਰ?
ਨਾ।
ਕਾਤੇ?
ਕੱਲ੍ਹ ਜਾਵਾਂਗੇ।
ਕੱਲ੍ਹ ਨੂੰ ਜਾਓਗੇ? ਥੱਕ ਗਈ ਤੀ? ਹੈਂ? ਕਿੰਨੇ ਕੁ ਜ਼ੋਰ ਨਾਲ ਥੱਕ ਗਈ ਤੀ?
ਹਾਏ, ਇੰਨੀ ਜ਼ੋਰ ਨਾਲ ਭੁੱਖ ਲੱਗੀ ਪਈ ਤੀ। ਚਲੋ ਕੋਈ ਨਹੀਂ, ਇਹ ਜਵਾਕਾਂ ਦੇ ਤਾਂ ਫਿਰ ਇਹੋ ਜਿਹੇ ਕੰਮ ਹੁੰਦੇ ਆ ਜੀ ਸਾਰੇ। ਤੇ ਚਲੋ ਹੁਣ ਥੋੜ੍ਹੀ ਬਹੁਤੀ ਜਿਹੜੀ ਇਹਨਾਂ ਨੂੰ ਸਮਾਨ ਸਮੂਨ ਦਵਾਏ ਇਹਨਾਂ ਦੀ ਕਿਸਮਤ ਦਾ, ਕਿਸਮਤ ਵੀ ਕਿਆ, ਜਿੰਨੀ ਕਿ ਸਾਡੀ ਜੇਬ ਅਲਾਉ ਕਰਦੀ ਸੀ ਵੀ ਜਵਾਕਾਂ ਨੂੰ ਕਿਆ ਲੈ ਕੇ ਆਉਂਦਾ, ਨਿਆਣਿਆਂ ਨੂੰ ਕਿਆ ਲੈ ਕੇ ਆਉਂਦਾ, ਸਿਆਣਿਆਂ ਵਾਸਤੇ ਕਿਆ ਲਿਆਉਂਦਾ, ਉਹ ਬਲੌਗ ਕਰਿਓ ਇੰਜੋਏ। ਹੁਣ ਬਲੌਗ ਨੂੰ ਕਰਿਓ ਜੀ ਪੂਰਾ ਵਾਚ ਜ਼ਰੂਰ ਕਰਿਓ। ਚਲੋ ਠੀਕ ਹੈ ਜੀ। ਉਹ ਬਾਈ ਆਪਣੀ ਗਿਣਤੀ ਕਰੀ ਜਾਈ, ਬਹੁਤ ਬੰਦੇ ਸ਼ੈਤਾਨ ਆ ਇਹ। ਇਹ ਕੰਮ ਉੱਪਰ ਥੱਲੇ ਕਰ ਦਿੰਦੇ ਆ। ਹਾਂ ਪੁੱਤ, ਕਿਆ ਟੀ-ਸ਼ਰਟ ਪਾਈ ਵੀ, ਮੈਂ ਸੋਹਣੇ ਕੱਪੜੇ ਪਾਏ ਵੇ, ਤੈਂ ਵੀ ਤੇਰੇ ਘੋੜੇ ਵਾਲਾ ਡੋਗੀ ਪੋਗੀ ਪਾਇਆ ਵੀ ਤਾਂ ਕਿੰਨੇ ਸੋਹਣੇ ਕੱਪੜੇ ਪਾਈ ਫਿਰਦਾ। ਹਾਂ, ਆਹ ਗੱਡੀ ਲੈਣੀ ਆ? ਦੂਈ ਕਿਹੜੀ? ਉਹ ਜਿਹੜੀ ਮਗਰ ਖੜੀ ਬੱਸ ਐਡੀ ਬੜੀ, ਉਹ ਲੈਣੀ ਆ? ਹਾਂ, ਦੂਈ ਤੀ ਕਿਹੜੀ ਹੁੰਦੀ ਹੋਰ? ਚੱਲ ਕੋਈ ਨਹੀਂ, ਦੇਖ ਲਾਂਗੇ, ਜੇ ਹੋਈ ਤਾਂ ਲੈ ਲੂੰਗੇ। ਗੋਦੀ ਨਹੀਂ ਜਾ ਕੋਣੀ ਪੁੱਤ, ਮੈਂ ਤਾਂ ਪਲੀਜ਼, ਮੈਂ ਵੀਡੀਓ ਪਾਉਂਦਾ। ਉਹ ਜੈਸਮੀਨ ਦੀਦੀ ਕੋਲ ਜਾਓ, ਉਹ ਜੈਸਮੀਨ ਦੀਦੀ ਬੈਠੀ ਉਧਰ, ਉਹਦਾ ਨੂਰ ਨਾਲ ਗੱਲ ਕਰਦੀ, ਉਹ ਦੇਖੋ, ਉਹ ਦੇਖ। ਉਹ ਖਿੱਚੋ ਕੰਮ ਨੂੰ, ਪੈ ਗਿਆ ਭੁਲੇਖਾ, ਗਿਣਦੇ ਵੀ ਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ?
ਠੀਕ ਆ।
ਹੋਰ ਵਧੀਆ ਜੀ?
ਸਤਿ ਸ਼੍ਰੀ ਅਕਾਲ ਭੈਣ ਜੀ। ਵਿਆਹ ਸੋਹਣਾ ਹੋ ਗਿਆ ਗੁੱਡੀ ਦਾ।
ਐਨ ਬਹੁਤ ਵਧੀਆ ਜੀ, ਬਹੁਤ।
ਮੈਂ ਦੇਖਿਆ।
ਹਾਂਜੀ, ਹਾਂਜੀ।
ਮੈਂ ਤੁਹਾਡੇ ਦੇਖਦਾ।
ਠੀਕ ਹੈ, ਠੀਕ।
ਰਹਿੰਦਾ ਮੈਂ।
ਓਕੇ, ਓਕੇ ਭਾਜੀ, ਓਕੇ।
ਹੋਣੀ।
ਹਾਂਜੀ।
ਨਿੰਮਾ।
ਹਾਂਜੀ, ਹਾਂਜੀ, ਹਾਂਜੀ।
ਉਹ ਸਾਰੀ ਗੈਂਗ ਤੁਹਾਡੀ।
ਹਾਂਜੀ, ਹਾਂਜੀ।
ਟਰੈਕਟਰ ਕਿੱਦਾਂ ਲਿਆਂਦਾ ਜਿਹੜਾ ਨਵਾਂ?
ਐਨ ਓਕੇ ਜੀ, ਬਹੁਤ ਵਧੀਆ।
ਉਹ ਦੂਜਾ ਵੀ ਹੁਣ ਫੋਰਡ ਲੈ ਗਿਆ ਦੂਜਾ।
ਹਾਂਜੀ, ਹਾਂ, ਜੱਗਾ ਵੀ।
ਜੱਗਾ ਲੈ ਗਿਆ।
ਹਾਂਜੀ, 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 ਹਾਂਜੀ।
ਆਹ ਭਮੀਰੀ ਜਾ ਕੇ ਰੇਤਾਂ ਤੇ ਖੇਡਦੀ ਹੁੰਦੀ ਸੀ।
ਹਾਂ। ਹਾਂਜੀ, ਹਾਂ। ਕੋਈ ਨੀ, ਕੋਈ ਨੀ ਪੁੱਤ, ਖੋਲ ਦੇ, ਖੋਲ। ਠੀਕ ਹੈ, ਠੀਕ ਭਾਜੀ, ਓਕੇ, ਓਕੇ ਭਾਜੀ। ਖੋਲ ਤਾਂ ਸੰਦੀਪ ਨੂੰ ਯਾਰ। ਚਲੋ, ਤੇ ਮੰਮਾ ਰੇ ਉਡੀਕਦੇ ਤੈਨੂੰ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਸ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਸ ਹਰ ਰਸ ਪਾਇਆ। ਮੇਰੇ ਜਨ ਨਾਨਕ ਨਾਮ ਰਾਗ ਦੂਸਰੀ ਮਹਲਾ ਪੰਜਵਾਂ।
ਵਿੱਚ ਪਾ ਦੇ।
ਕਾਹੇ ਰੇ ਮਨ ਹੁਕਮ ਜਨ ਆਹਰ ਹਰਿ ਜੀਉ ਤੁਰਿਆ। ਸੈਲ ਪੱਥਰ ਮੈਂ ਜੰਤੋ ਪਾਏ, ਆਕਰ ਜਿਤਿਆ ਕੈ ਕਰ ਭਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ
ਜਿਹੜਾ ਸਮਾਨ ਤਾਂ ਜੀ ਰੋਡ ਪਰ ਤੇ ਚੱਕ ਕੇ ਸਾਰੇ ਅੰਦਰ ਨੂੰ ਤਾਰ ਰੱਖਣ ਲੱਗ ਗਏ। ਮੈਨੂੰ ਲੱਗਦਾ ਵੀ ਮਗਰ ਕਮੇਟੀ ਵਾਲੇ ਆ ਰਹੇ ਆ। ਸਾਰਿਆਂ ਨੇ ਆਪਣਾ ਚੱਕ ਕੇ ਅੰਦਰ ਨੂੰ ਕਰ ਲਿਆ, ਹੁਣ ਇਹ ਵੀ ਚੱਕਣਗੇ। ਮੁੜ ਗਏ, ਮੁੜ ਗਏ ਮੈਨੂੰ ਲੱਗਦਾ ਪਿੱਛੇ ਨੂੰ।
36 ਨੰਬਰ ਆਉਂਦਾ ਹੈਗਾ, ਦਿਖਾਇਓ।
ਅੰਦਰ ਜਾਣਾ ਪੈਣਾ।
36 ਨੰਬਰ। ਬੱਚਾ 12 ਸਾਲ ਦਾ, 36 ਨੰਬਰ ਆਉਂਦਾ। 34 ਨੰਬਰ ਆਉਂਦਾ ਪਿਆ।
ਪੰਜਾਬੀ ਚ ਦੋ ਜੀ ਕੁਛ ਲਿਖਿਆ, ਇੰਗਲਿਸ਼ ਚ ਨਹੀਂ। ਅੱਛਾ, ਸਾਈਜ਼ ਦੇਖਣਾ ਜੇ ਫਿਰ ਤਾਂ ਠੀਕ ਹੈ। ਇਹ ਨਹੀਂ ਆਉਣੀ ਉਰੇ।
ਹੈ ਤਾਂ 36 ਦਿਖਾ ਦੋ।
ਹਾਂ, ਚਲੋ ਅੰਦਰ, ਚਲੋ ਚਲੋ ਚਲੋ
ਆ ਜਾ।
ਚਲੋ। ਕਿੰਨਾ ਕੁ ਅੰਦਰ ਜਾਣਾ ਪਊਗਾ? ਸਾਹਮਣੇ ਹੀ ਜੀ। ਚਲੋ ਚਲੋ, ਪਹੁੰਚ ਗਏ ਜੀ ਦੁਕਾਨ ਕੇ ਅੰਦਰ। ਧੰਨ ਧੰਨ ਦਸੇ ਪਾਤਸ਼ਾਹੀਆਂ, ਵਾਹਿਗੁਰੂ ਸਭ ਨੂੰ ਰੱਖੇ ਚੜ੍ਹਦੀ ਕਲਾ ਦੇ ਵਿੱਚ। ਪੱਕੇ ਢੀਠ ਨਹੀਂ ਲੈਣੀ ਹੈਗੀ, ਫਿਰ ਤਾਂ ਪੰਗਾ ਖੜਾ ਹੋ ਜਾਊਗਾ।
ਪੱਕੇ ਠੀਕ।
ਹਾਂ, ਪੱਕੇ ਢੀਠ ਨਹੀਂ ਲੈਣੀ ਹੈਗੀ, ਹੋਰ ਸਿਆਪਾ ਖੜਾ ਹੋ ਜਾਊਗਾ ਕੋਈ।
ਪੰਜਾਬੀ ਆ ਗਏ ਓਏ।
ਨਾਨੀ ਘਰ ਜਾਵਾਂਗੇ।
ਨਾਨੀ ਘਰ ਜਾਵਾਂਗੇ,
36।
ਟੀ-ਸ਼ਰਟ ਪਾਵਾਂਗੇ, ਨਾਨੀ ਘਰ ਜਾਵਾਂਗੇ।
ਮੀਡੀਅਮ ਦਿਖਾ ਦਿਓ। 34 ਦਾ ਆਇਆ ਨਹੀਂ, ਅਸੀਂ ਦੇਖ ਲਿਆ।
ਇੱਕ ਤਾਂ ਰੀਤ ਨੇ ਆ ਪਤਾ ਨਹੀਂ ਕਿਹੜਾ ਸਪੀਕਰ ਦਾ ਲੈ ਲਿਆ, ਇਹ ਵਜਾਉਣ ਤੇ ਨਹੀਂ ਹਟਦੀ ਇਹਨੂੰ। ਲੈ।
ਇਹਨੇ ਹਟਣਾ ਹੀ ਨਹੀਂ ਹਲੇ।
ਪੰਜਾਬੀ ਚ ਲੈਣਾ ਪਰ ਲਿਖਿਆ ਹੋਇਆ।
ਹਾਂਜੀ ਬਸ ਸਾਈ ਵੇਖੋ, ਪੰਜਾਬੀ ਜਿਹੜੀ ਵੱਡੀ ਹੋਈ ਨਾ ਤੁਹਾਨੂੰ।
ਹਾਂ, ਉਹ ਮੈਂ ਵੀ ਖੜਾ ਜੀ ਵਿੱਚ।
ਇਹ ਆਣੀ ਜੀ ਪੰਜਾਬੀ 'ਚ ਸਾਈ ਵੇਲੇ ਵੇਖੋ।
ਸਾਈਜ਼ ਠੀਕ ਹੈ।
ਇਹ ਤਾਂ ਆਏ ਚੱਲ, ਆਹ ਸਾਈਜ਼ ਆ।
ਪੰਜਾਬੀ ਚ ਲਿਖਿਆ ਦਿਖਾ ਦਿਓ ਅੱਖਰ।
ਪੰਜਾਬੀ 'ਚ ਕਹਿ ਚ ਲਿਖਿਆ ਨਹੀਂ, ਆਈ ਲਵ ਬੇਬੇ ਬਾਪੂ, ਪੰਜਾਬ, ਸਤਿ ਸ੍ਰੀ ਅਕਾਲ ਸਰਦਾਰ ਜੀ, ਪੰਜਾਬ ਦਾ ਵਰਡ ਆ।
ਕਲਰ ਦੇਖ ਕੇ ਕੱਢ ਲਾ ਬਸ। ਇੱਕ ਤਾਂ ਆਈ ਲਵ ਮਾਈ ਬੇਬੇ ਬਾਪੂ ਕੱਢ ਲਾ।
ਕਿੰਨੇ ਦੀ ਹੈ ਵੀਰ ਜੀ ਇਹ?
200 ਰੁਪਏ ਮੈਡਮ ਜੀ।
ਠੀਕ ਹੈ।
ਪੰਜਾਬੀ 'ਚ।
ਇਹ ਰੰਗ ਰੁੰਗ ਰਹਿਣਾ ਤਾਂ ਹੈ ਨਹੀਂ ਯਾਰ, ਮੈਨੂੰ ਐਂ ਲੱਗਦਾ ਹੈ।
ਭਾਈ ਜਦੋਂ ਖਰਾਬ ਹੈਗੀ ਇੱਥੇ ਲਿਆਣਾ 6 ਮਹੀਨੇ ਤੱਕ।
6 ਮਹੀਨੇ ਤੱਕ ਦੇਖ ਲਾ, ਔਨ ਰਿਕਾਰਡ ਆ, ਮੈਂ ਵੀਡੀਓ ਬਣਾ ਰਿਹਾ।
ਗਰੰਟੀ ਨਾਲ ਕਹਿੰਦੇ 6 ਮਹੀਨੇ ਤੱਕ, ਮਹੀਨੇ ਦਾ ਟਾਈਮ ਨਹੀਂ ਤੇ 6 ਮਹੀਨੇ
ਬਸ 6 ਮਹੀਨੇ ਕੱਢ ਤੇ ਗਰਮੀ ਗਰਮੀ ਕੱਢ ਦੇਵੇ, ਬਹੁਤ ਆ 200 ਰੁਪਏ ਨਾਲ।
ਤੁਸੀਂ ਲਓ ਜੀ।
ਆਹ ਰੰਗ ਲੈ ਲੈਂਦੇ ਆ ਦੋਹੇ ਫਿਰ।
ਹਾਂ, ਆ ਕਿਹੜਾ ਇਹਦੇ ਚ
ਬਾਪੂ ਕਹਿੰਦਾ ਟੈਨਸ਼ਨ ਲੈਣੀ ਪੁੱਤਰ, ਐਸ਼ ਕਰ।
ਆ ਵੀ? ਹਾਂ, ਕਲਰ ਇੱਕ ਕਲਰ ਇੱਕੇ ਹੋ ਗਏ ਦੋਵੇਂ।
ਰੰਗ ਫਿਰ ਇੱਕੋ ਜਿਹਾ ਹੋ ਜਾਣਾ। ਕਲਰ ਨਹੀਂ ਹੋਰ ਹੋ।
ਬਾਪੂ ਕਹਿੰਦਾ ਐਸ਼ ਕਰ, ਐਸ਼ ਕਿੱਥੇ ਕਰਾਉਂਦਾ ਬਾਪੂ ਅੱਜ ਕੱਲ੍ਹ? ਬਾਪੂ ਕਹਿੰਦਾ ਪੜ੍ਹ ਲਿਖ, ਐਸ਼ ਕਰਨ ਦਾ ਟਾਈਮ ਹੋਊਗਾ ਯਾਦ ਕਰੀ, ਫਿਰ ਤਾਂ ਪੜ੍ਹਾਈ ਦਾ ਟਾਈਮ ਹੈ।
ਸਰਦਾਰ ਜੀ ਵਾਲੀ ਵਿੱਚ ਵਧੀਆ ਹੁੰਦੀ।
ਸਰਦਾਰ ਜੀ ਦੀਦੀ ਆਣਾ ਤਾਂ ਬਲੈਕ ਕਲਰ ਆਏਗਾ ਜੀ, ਤੁਹਾਡੇ ਬਲੈਕ ਕਲਰ
ਇਹ ਵੀ ਪੰਗਾ ਹੋ ਗਿਆ।
ਆਹੀ ਦਿਖਾ ਦੋ ਬੇਬੇ ਬਾਪੂ ਤਾਂ
ਉਹ ਜੀ ਮੈਂ ਵੇਖੋ।
ਇਹਦੇ 'ਚ ਦਿਖਾ ਦੇ ਭਰਾਵਾ ਕੋਈ। ਹਾਂ, ਕੋਈ ਹੋਰ ਹੋਣੀ ਤੁੱਕ।
ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਉਹ ਤਾਂ ਛੱਡ, ਭੰਗੜਾ ਉਹਨੂੰ ਆਉਂਦਾ ਨਹੀਂ ਨਾ ਹਜੇ। ਸਿੰਗਰ ਵਾਲੀ ਲਾਈਨ 'ਚ ਹਜੇ ਕੋਈ ਗਾਉਣ ਵੀ ਨਹੀਂ ਲੱਗਿਆ, ਬੋਲਦਾ ਵੀ ਨਹੀਂ ਇੰਨਾ ਜ਼ਿਆਦਾ। ਕੌਣ ਗੰਦਾ ਕਾਕਾ?
ਕਿਹਨੇ ਕਰ ਫਿਰ ਨਾ ਤੂੰ ਫਿਰ ਨਾ ਮੈਂ ਤੇਰੇ ਕਿਹਾ ਰਹਿਣ ਦੇ ਇੰਨੇ ਛੇੜਨਾ।
ਇਹਨੂੰ ਜੇਬ ਵਿੱਚ ਪਾ ਦੇ, ਜੇਬ 'ਚ ਪਾ ਲਾ, ਉਧਰ ਤੋੜ ਦੇਣੀ ਉਹਨਾਂ ਨੇ। ਹਾਂ,
ਕੋਈ ਨਾ,
ਕੋਈ ਨਹੀਂ, ਹਜੇ ਵਿੱਚ ਪਾ ਲਾ ਘੁੱਗੂ ਨੂੰ ਉਹਨੂੰ
ਉਹਨੂੰ ਦੇ ਦੇ ਆਹ ਫਿਰ
ਉਹਨੂੰ ਦੇ ਦੇ। 20 ਰੁਪਏ ਦੀ ਆਈਟਮ ਆ, 20 ਦੀ ਦਿੱਤੀ, ਕਿੰਨੇ ਦੀ?
20 ਦੀ। ਫਿਰ ਤੈਨੂੰ ਹੋਰ ਲੈ ਕੇ ਦੇ ਦੂੰਗੀ, ਦੇ ਦੇ ਉਹਨੂੰ, ਦੇ ਦੇ ਉਹਨੂੰ, ਤੈਨੂੰ ਲੈ ਕੇ ਦੇ ਦੂੰਗੀ, ਇੱਕ ਦੂਈ ਨੂੰ ਲੈ ਕੇ ਦੇ ਦੂੰਗੀ।
ਹਾਂ, ਉਹਨਾਂ ਦਾ ਬਾਈ ਨੇ ਟੀ-ਸ਼ਰਟਾਂ ਸਾਰੀਆਂ ਬੋਲਤੀਆਂ ਹੁਣ। ਘਰ ਪਾਉਣ ਨੂੰ ਤਾਂ ਮਾੜੀਆਂ ਨਹੀਂ 200 ਰੁਪਏ ਨੂੰ ਇਹ।
ਭਾਈ ਕੱਪੜੇ ਦੀ ਵੀ ਗਰੰਟੀ ਹੈ, ਕੱਪੜਾ ਧੋਤਾ ਖਰਾਬ ਨਹੀਂ ਹੋਏਗਾ।
ਕੋਈ ਨਾ।
ਬਸ ਗਾਰੰਟੀ ਉਹ ਚਾਹੀਦੀ ਭਰਾ ਮੇਰਾ, ਹੋਰ ਕੁਛ ਨਹੀਂ ਚਾਹੀਦਾ ਮੈਨੂੰ। ਬਸ 6 ਮਹੀਨੇ ਤੇਰੇ ਬੋਲ ਪਕਾ ਦੇ। ਅੱਜ ਦੀ ਡੇਟ ਮੈਂ ਵੀਡੀਓ ਦੇ ਵਿੱਚ ਤੇ ਬੋਲਾਂ 'ਚ ਡੇਟ ਕਿੰਨੀ ਹੈ ਭਲਾ?
ਆਹ ਵਾਈਟ ਚ ਵੀ ਤਾਂ ਕਿੰਨਾ ਸੋਹਣਾ ਲਿਖਿਆ ਖੇਤ ਪਿੰਡ ਨਜ਼ਾਰਾ।
ਪੰਜਾਬ ਚਲੇਗਾ ਜੀ, ਪੰਜਾਬ ਚਲੇਗਾ ਜੀ।
ਹੈਂ,
ਉਹ ਵਾਲੀ ਲੈ ਲਓ ਵਾਈਟ ਕਲਰ ਦੀ।
ਉਹ ਚਲੋ ਬੈਟ ਕਲਰ ਦੀ ਦੇ। ਕਿਆ ਲਿਖਿਆ ਵਾ? ਆ ਭਾਈ ਇੱਧਰ ਥੱਲੇ ਰੱਖਤੀ ਤੁਸੀਂ ਜੀ।
ਖੇਤ ਪਿੰਡ।
ਆ ਲਓ।
ਹਾਂ, ਖੋਲ, ਕਿਆ ਲਿਖਿਆ ਵਾ?
ਹਾਂ, ਵਾਈਟ ਰੰਗ ਵੀ ਸੋਹਣਾ ਲੱਗਦਾ ਉਹਦੇ।
ਖੇਤ ਪਿੰਡ ਨਜ਼ਾਰਾ ਕਿਸਾਨ ਕਬੱਡੀ ਬੇਬੇ ਬਾਪੂ। ਇੱਧਰ ਵੀ ਕੁਛ ਲਿਖਿਆ ਵਾ ਪੰਜਾਬ। ਇਹਦਾ ਕੁਛ ਜ਼ਿਆਦਾ ਹੀ ਬਰੀਕੀ 'ਚ ਹੋ ਗਿਆ ਇਹਦਾ। ਜਿਹੜਾ ਕਾਪੀ ਦਾ ਲੈਸਨ ਹੋ ਗਿਆ, ਉਹ ਕੰਮ ਹੋ ਗਿਆ।
ਠੀਕ ਹੈ ਵੀ ਠੀਕ
ਹਾਂ, ਉਹ ਨਾ ਧੱਕੇ ਨਾਲ ਨਾ ਠੀਕ ਗਈ। ਚੱਲ ਚਿੱਟਾ ਕਲਰ ਰੱਖ ਲੂਗਾ।
ਠੀਕ ਸੋਹਣਾ ਲੱਗਣਾ ਉਹਦੇ। ਹਾਂ, ਮੈਨੂੰ ਸੋਹਣਾ ਲੱਗਦਾ ਤੇ ਪਾਇਆ ਹੋਇਆ ਚਿੱਟਾ ਰੰਗ।
ਚਲੋ ਬਸ ਜੀ, ਧੰਨਵਾਦ।
ਹੋਰ ਜੀ।
ਆ ਛੋਟੀ ਜਿਹੀ ਬੜਗੁੜੀਆ ਵਾਸਤੇ ਹੋਊਗੀ ਟੀ-ਸ਼ਰਟ ਦਿਖਾਇਓ ਤਾਂ।
ਉਹ ਲੱਗਿਆ ਮੈਂ ਤਾਂ ਆ ਗਿਆ ਭਾਬੀ ਦਾ ਹੀ ਕੱਢਣ, ਉਹ ਵੀ ਤਾਂ ਲੱਗਿਆ ਮੈਂ ਛਾਂਟੀ ਕਰਨ।
ਭਾਈ ਹੁਣ ਦਿਖਾਣਾ ਹੋਣਾ ਕੀ ਆਏਗਾ ਅੰਦਰ।
ਉਹਨਾਂ ਵਾਸਤੇ ਦੇਖਦੀ ਹੋਣੀ ਛੋਟੀਆਂ ਛੋਟੀਆਂ ਵਾਸਤੇ।
ਹਾਂ।
ਇਹ ਪਲੇ ਲਾਓ ਭਾਜੀ, ਭਾਜੀ ਵੱਡੇ ਛੋਟੇ ਸਾਈਜ਼। ਮੈਡਮ ਸਾਈਜ਼ ਕਿਤੇ ਲੈਣਾ ਜੀ?
ਇਹਨੂੰ ਵੀ ਪੰਜਾਬੀ।
ਵੱਡੇ ਗਏ ਸਾਈਜ਼। ਇਹ 30 ਨੰਬਰ ਹੈ।
ਨੰਬਰ ਆ ਜਾਣਾ ਇਹਦੇ 30 28 30 ਆਉਂਦਾ ਜੀ।
ਹਾਂ, 30 ਆ ਜਾਏਗਾ ਨੂੰ। ਇਹ ਸਾਈਜ਼ ਦੇਖੋ, ਠੀਕ ਹੈ ਜੀ।
ਬਾਪੂ ਕੀ ਜਾਨ,
ਪੰਜਾਬੀ ਚ ਦਿਖਾ ਦਿਓ।
ਇਹ ਪੰਜਾਬੀ ਸਾਈਜ਼।
ਬਾਪੂ ਕੀ ਜਾਨ, ਸਾਈਜ਼ ਤਾਂ ਠੀਕ ਹੈ।
ਹੈਂ?
ਭੂਆ ਦੀ ਜਾਨ।
ਭੂਆ ਦੀ, ਅੱਛਾ ਉਹ ਮੈਂ ਉਹ ਬਾਪੂ ਘੁੰਮੀ ਜਾਂਦਾ ਕਰਨ ਕਰਕੇ ਉਧਰ।
ਭੂਆ ਦੀ ਜਾਨ ਲਿਖਿਆ ਹੋਇਆ। ਹੋਰ ਰੰਗ ਹੈ।
ਮੈਂ ਸਾਈਜ਼ ਦਿਖਾਇਆ, ਸਾਈਜ਼ ਦੇਖੋ, ਠੀਕ ਹੈ।
ਸਾਈਜ਼ ਠੀਕ ਹੈ।
ਹਾਂ ਹਾਂ,
ਇਹ ਤਾਂ ਰੀਤ ਨਾ।
ਹਾਂ,
ਹਾਂ, ਆ ਜਾਣਾ ਬਸ।
ਆਏ ਆ ਵੀ
ਉਹ ਇਹ 150 ਦੀ ਆ,
ਚਲੋ ਭਾਈ, ਨਹੀਂ ਯਾਰ, 100 ਰੁਪਏ ਦੇ ਵਿੱਚ।
ਇਹ 100 ਰੁਪਏ ਦੀ ਆ।
ਹਾਂਜੀ, ਅੱਗੇ ਆਇਓ ਦੀਦੀ, ਮੈਂ ਤੁਹਾਨੂੰ ਦਿਖਾਉਣਾ ਜੀ।
ਚਲੋ
ਇਹ 'ਚ ਤੁਹਾਨੂੰ ਮਿਲਣੀ ਹੈ ਇੰਗਲਿਸ਼ 'ਚ।
ਫਿਰ ਤਾਂ ਠੀਕ ਆ।
ਕੁੜੀ ਦੇ ਇੰਗਲਿਸ਼ ਚ ਮਿਲਣਗੇ। ਹਾਂ,
ਹਾਂਜੀ, ਇਹ ਛੋਟੇ ਬੱਚੇ ਹੁੰਦੇ ਨਾ, ਜਿਵੇਂ ਆਖੋ ਦਾਦਾ ਦਾਦੀ ਕੀ ਜਾਨ, ਆਈ ਲਵ ਮੋਮ ਡੈਡ, ਮਾਮੂ, ਭੂਆ,
ਆਈ ਲਵ ਮੋਮ ਡੈਡ।
ਫੁੱਫੜ, ਤਾਇਆ ਤਾਈ, ਚਾਚਾ ਚਾਚੀ,
ਸ਼ੇਰ ਖੰਡਾ, ਨਾਨਾ ਨਾਨੀ,
ਨਾਨਾ ਨਾਨੀ, ਨਾਨਾ ਨਾਨੀ।
ਨਾਨਾ ਨਾਨੀ, ਜੋ ਜੋ ਚਾਹੀਦਾ।
ਬੋਲੋ।
ਹਰੀ ਵਾਲੀ ਭਾਬੀ ਕੱਢੀ ਯਾਰ, ਹਰੀ ਵਾਲੀ ਭਾਬੀ ਲਿਖਿਆ ਪਾਉਣਾ ਕਿਸੇ ਪਰ।
ਮਾਸੀ ਮਿਲ ਜਾਏਗੀ।
ਮਾਸੀ ਦੀ ਜਾਨ ਦਿਖਾਇਓ ਤਾਂ।
ਲਓ ਜੀ,
ਮੈਂ ਤਾਂ ਉਹ ਪਾ ਲੈਣੀ ਇੱਕ ਮੇਰੇ ਸਾਥ ਦੀ ਕੱਢੀ ਯਾਰ, ਹਰੀ ਵਾਲੀ ਭਾਬੀ ਲਿਖਿਆ ਪਾਉਣਾ ਉਹਦੇ ਪਰ।
ਆ ਬਾਈ ਦਿਖਾਈ ਇੱਕ ਹੋਵੇ ਨਾ ਤੋਹਾਈ ਕੱਢੇ ਨਾ।
ਮਾਸੀ ਦੇ ਰੰਗ ਦਿਖਾ ਦਿਓ ਮੈਨੂੰ ਕਿਹੜੇ ਆ ਕਿਹੜੇ।
ਲੈ ਬੋਲਾ ਹੋਵੇ, ਉਹਦੇ ਕੋਲ ਹੋਵੇ ਨਾ ਮੈਂ ਪਾਵਾਂ। ਪੁੱਛ ਲੋ।
ਆ ਲੈ ਲਾ ਮਾਸੀ ਦੀ ਜਾਨ।
ਮਾਸੀ ਦੀ ਜਾਨ ਲੈ ਲਾ, ਮੈਨੂੰ ਕਿਆ ਕਹਿੰਦੀ ਹੈ।
ਹਾਂ
ਇੱਕ ਮੋਮ ਡੈਡ ਆ, ਇੱਕ ਭੂਆ ਦੀ ਜਾਨ।
ਹਾਂ
ਹਾਂ,
ਬਸ
ਹੋਰ ਦੀ
ਬਸ ਕਰ ਲੋ ਇਕੱਠੀਆਂ।
ਇਹਨਾਂ ਨੂੰ ਲੈਣੀ ਆ, ਇਹਨਾਂ ਦੋਨਾਂ ਨੂੰ ਲੈਣੀ ਇੱਕ ਇੱਕ।
ਇਹਨਾਂ ਨੂੰ ਦੇਖਣ ਲੱਗੀ ਆ।
ਕੀ ਪ੍ਰਾਈਸ ਇਹਨਾਂ ਦਾ?
ਦੀਦੀ, ਇਹ 30 ਨੰਬਰ ਜਿਹੜੀ ਹੈਗੀ ਹੈ 150 ਦੀ ਹੈ।
28 ਔਰ 30।
ਇਹ 150
28 ਨਹੀਂ ਹੈਗਾ, 30 ਨੰਬਰ ਹੈਗਾ 150 ਹੈ, ਜਿਹੜਾ 26 ਨੰਬਰ ਹੈਗਾ 100 ਰੁਪਏ ਦਾ।
ਦੋਨਾਂ ਨੂੰ ਦਿਖਾ ਦੇ। ਆ ਪਸੰਦ ਆ ਦੇਖ ਲਾ ਫਿਰ ਲੈ ਲੈ।
ਲੱਭੀ ਭਾਈ, 30 ਨੰਬਰ ਖਾ ਲਓ।
ਐ ਤਾਂ ਅੰਮ੍ਰਿਤਸਰੀ ਫੁਲਕਾਰੀਆਂ ਵੀ ਲਾਈ ਵੀਆਂ ਬਾਈ ਨੇ।
ਲੈ ਲੈ ਇਹਨਾਂ ਨੂੰ ਇੱਕ
ਇਹਨਾਂ ਨੂੰ ਦਿਖਾ ਦੇ ਹੋਰ।
30 ਨੰਬਰ।
ਪੀਲਾ ਪੀਲਾ, ਮੈਂ ਕਿਹਾ ਮੱਛਰ ਤੇ ਕੱਟਣਾ।
ਹਾਂ, ਮੱਛਰ ਪੈਣਾ ਹੁਣ ਪਿੱਲੇ ਪਰ।
ਇਹ ਚਾਹੀਦਾ।
ਹੋਰ ਕਲਰ ਦੇਖ ਲਓ ਕੋਈ। ਆ ਕੁੜੀ ਬੱਸ ਕਰ ਪੁੱਤ, ਮੁਰਗੇ ਨਾ ਵਜਾ ਹਜੇ।
ਆ ਇਹਨੂੰ ਕਿੰਨਾ ਨੰਬਰ ਆਉਣਾ ਕੋਈ ਨੂੰ?
ਇਹਨੂੰ ਤਾਂ ਹਾਈ ਕਰ ਲੈਣਾ ਹੈ।
ਇੱਕ ਨੂੰ 28 ਦਿਖਾ ਦੇ।
28, 26,
ਹਾਂ, ਇਹ ਨਹੀਂ ਆਉਂਦਾ, 30 ਆਣਾ ਜਾਂ 26 ਆਣਾ।
ਇਹਦੇ ਵੀ ਨਹੀਂ ਆਊਗਾ।
26 ਲੈ ਲਓ ਇਸ ਵਾਸਤੇ।
ਇਹਦੇ ਬਸ ਆਹੀ ਆ ਜਾਣੀ ਤੈਨੂੰ। ਲੈ।
ਆਈ ਲਵ ਮੋਮ ਡੈਡ।
ਹੂੰ
ਮਾਮ ਡੈਡ ਦਾ,
ਹਾਂ, ਕਿਆ ਲਿਖਿਆ ਹੋਇਆ ਨੰਬਰ?
ਮਮ ਡੈਡ, ਉਹ ਡੈਡ ਨਹੀਂ ਲੈਣਾ।
ਐ ਲਿਖ ਲਾ ਨਾਨੀ ਦੀ ਜਾਨ ਆ, ਦੋਨਾਂ ਨੂੰ ਇੱਕੋ ਦੇ ਦੇ।
ਹਾਂ ਨਾਨੀ, ਆਹੋ
ਆ ਨਾਨੀ ਦਾ ਘਰ ਲਿਖਿਆ ਤਾਂ ਹੋਇਆ ਨਾਨੀ ਦੇ।
ਆ ਲੈ ਲਓ।
ਜਾਵਾਂਗੇ, ਮੋਟੇ ਹੋ ਕੇ ਆਵਾਂਗੇ।
ਆ ਲੈ।
ਹਾਂ ਲੈ ਲਓ।
ਕਿੱਥੇ ਮੋਟੀਆਂ ਤਾਂ ਹੁੰਦੀਆਂ ਹੀ ਨਹੀਂ, ਬਥੇਰੀ ਖੁਰਾਕ ਖਿਲਾ ਲਈ ਨਾਨੀ ਨੇ, ਹੁੰਦੀਆਂ ਨਹੀਂ ਮੋਟੀਆਂ।
ਇੱਕ ਦੋਹਾਂ ਨੂੰ, ਇਹਨਾਂ ਨੂੰ ਦੋਹਾਂ ਨੂੰ ਦਿਖਾ ਦੇ ਇੱਕ ਨਾ
ਇੱਕ ਹੋਰ ਦੇ ਦੇ, ਏਦਾਂ ਹੀ ਦਿਖਾ ਦੋ ਨਾਨੀ ਵਾਲਾ।
ਤੇ 26 ਨੰਬਰ ਦੇ ਨਾਨਾ ਨਾਨੀ।
26 ਨੰਬਰ।
ਨਾਨਾ ਨਾਨੀ ਦੇ ਦੋ। ਆਹੋ
ਕਾਟਨ ਦੀਆਂ ਚੁੰਨੀਆਂ ਵੀ ਆ।
ਨਹੀਂ, ਕੋਟਨ ਦੀ ਚੁੰਨੀ ਨਹੀਂ।
ਸ਼ੁਕਰ ਆ।
ਲੈ।
ਉਹ ਨਾਲ ਆ ਹੈਗੀਆਂ ਸਟਾਲਾਂ ਹੈਗੀਆਂ, ਜਾ ਲੈਣੀਆਂ ਲੈ ਲਓ।
8 ਦੇ ਹੁਣ ਪਤਾ ਨਹੀਂ
ਹੁਣ ਠੰਡ ਲੱਗਦੀ ਸੀ ਲੱਗਣੀ ਤੁਹਾਨੂੰ, ਹੁਣ ਦਾਲੇ ਲੈ ਕੇ ਜਾਇਓ ਉਰੇ ਤੇ।
8 ਤੋਂ 28 ਨੰਬਰ ਆਉਣਾ,
ਪਤਾ ਨਹੀਂ ਹੁਣ ਮੈਨੂੰ ਨਹੀਂ ਪਤਾ ਹੈਗਾ।
ਆਖੂ ਦੇ ਹਾਂ ਹੋਊਗਾ ਇੰਨਾ ਤਾਂ ਹਾਈ ਤਾਂ ਹੋਊਗਾ ਹੀ ਓਏ,
ਹਾਂ, ਇਹ ਤਾਂ ਹੁਣ ਪਤਾ ਨਹੀਂ।
28 ਜਾਂ 30 ਕਾ ਹੁੰਦਾ ਉਹਦਾ ਨੰਬਰ।
ਹਾਂ
ਇੰਨਾ ਹੀ ਹੋਊਗਾ। ਹਾਂ ਹਾਂ,
32 ਨੰਬਰ 'ਚ ਦਿਖਾਇਆ ਮੈਨੂੰ ਪੰਜਾਬੀ ਚ ਇੱਕ।
ਨਹੀਂ, 28, 30, 32, 32 ਨਹੀਂ ਆਣਾ ਇਹ 30 ਨੰਬਰ ਆਏਗਾ, 36, 34 ਨੰਬਰ ਆਏਗਾ ਜੀ।
32 34 ਆਂਦਾ।
ਅੱਛਾ,
ਮੇਰੀ ਗੱਲ ਸੁਣ, ਕਰਨ ਜਿੱਦਾਂ ਹੀ ਕਰਕੇ ਥੋੜਾ ਲੰਮਾ ਹੈ, ਥੋੜਾ ਜਿਹਾ ਪਤਲਾ
ਉਹ ਸੁੱਕਿਆ ਹੋਇਆ ਜ਼ਿਆਦਾ ਪਤਲਾ ਹੈ।
ਆ ਲਓ ਜੀ, 26 ਨੰਬਰ ਨਾਨਾ
ਹਲਕਾ ਹੈ ਮੁੰਡਾ।
30 ਨੰਬਰ ਦਿਖਾਇਓ।
ਨਾਨੀ।
ਇਹ ਨੰਬਰ ਦਾ ਥੋੜਾ ਦਿਖਾਇਆ ਖੋਲ ਕੇ ਦੇਖ ਲੈ।
ਕਲਰ ਹੈਗਾ ਹੋਰ ਕੋਈ?
ਕੋਈ ਨਾਭੀ ਨੂਬੀ ਤੇ ਲੈ ਲਈ।
30 ਨੰਬਰ ਕੇ ਦਿਖਾਇਓ।
ਚਲੋ 30 ਨੰਬਰ। My dad, my ATM.
ਇਹ ਤਾਂ ਨਹੀਂ ਪੰਜਾਬੀ ਚ ਮਿਲਣਗੇ।
ਨਹੀਂ ਦੀਦੀ, ਇੰਗਲਿਸ਼ ਵਰਡਿੰਗ ਆਉਂਦੀ ਹੈ ਬੱਚੇ ਦੀ।
ਆ ਲਓ, ਬਾਪੂ ਕਹਿੰਦਾ ਟੈਨਸ਼ਨ ਨਹੀਂ ਲੈਣੀ ਪੁੱਤਰ ਐਸ਼ ਕਰ।
ਮਾਈ ਡੈਡ ਐਂਡ ਮੋਮ।
ਆਹ ਬਾਪੂ ਕਹਿੰਦਾ ਟੈਨਸ਼ਨ ਨਹੀਂ ਲੈਣੀ ਪੁੱਤਰ।
ਬਾਪੂ ਨੇ ਟੈਨਸ਼ਨ ਦਿੱਤੀ ਪਈ ਆ।
ਆਹੀ ਲੈ ਲਾ ਮੰਮੀ, ਇੱਕ ਹੱਥ ਨੂੰ
ਹਾਂ
ਮੈਨੂੰ ਤਾਂ ਕਹਿੰਦੀ ਲੈ ਲੈ।
ਆਹੀ ਦੇ ਦੂੰਗੀ।
ਜਿਹੜੇ ਕੱਢੀਆਂ ਵੀ ਆਪਣੇ ਸਾਈਡ ਪਰ ਰਖਾ ਲਿਓ, ਵਿੱਚੇ ਨਾ ਨਾ ਮਿਕਸ ਹੋ ਜਾਣਗੇ ਤੇ ਇੱਥੇ ਇੱਧਰ ਵੀ ਆ ਉਹ।
ਇਹ ਰੱਖੀ ਹੈ। ਹਾਂਜੀ।
ਹਾਂ,
ਕਿਆ ਵੀ ਹੈਗੀ ਜੀ ਉਹਨਾਂ ਦੀ।
ਮੈਂ ਕਲਰ ਦੇਖ
ਆ ਵੀ ਰਾਤ ਵਾਸਤੇ।
ਇੱਕ ਆ ਵੀ ਰੱਖ ਦੇ ਯਾਰ।
ਕਰ ਲੈਣਾ ਫਿੱਕਾ ਜਿਹਾ।
ਚਲੋ ਦੇਖ ਲੈ ਜੀ, ਹੋਰ ਕਿਹਦੇ ਕਿਹਦੇ ਵਾਸਤੇ ਕਿਆ ਕਿਆ ਲਿਆ ਹੁੰਦਾ।
ਆਹ ਕੱਢਿਓ ਪਿੰਕ ਜੀ, ਨੀਚੇ ਗੱਬੇ ਆ ਵਾਲੀ।
ਇੰਨੀਆਂ ਚੁੰਨੀਆਂ ਕਰਨੀਆਂ ਕਿਆ ਤੁਸੀਂ?
ਇੱਕ ਤਾਂ ਬਲਜਿੰਦਰ ਦੀਦੀ ਨੂੰ ਲੈਣੀ ਆ।
ਅੱਛਾ ਚੱਲ ਹੁਣ ਮੈਨੂੰ ਗਿਣਤੀ 'ਚ ਨਾ ਪਾ, ਆਪਣੇ ਜਿਹੜੇ ਕੱਢਣੇ ਕੱਢ ਲਾ।
ਹਾਂ, ਮੈਂ ਉਹ ਆਪਣੇ ਜੀਜੀ ਨੂੰ ਸਟਾਲ ਨਹੀਂ ਲੈਣਾ।
ਸਟਾਲ ਆ।
ਚੁੰਨੀ ਆਹ ਕੱਢ ਦੋ ਇੱਕ ਫਰੋਜ਼ੀ ਹੋਰ
ਸਟਾਲ ਆ, ਚੁੰਨੀ ਦੇ ਚੁੰਨੀ ਯਾਰ। ਤੁਸੀਂ ਇੱਲਤ ਨਾ ਕਰੋ ਇੰਨੀ,
ਇੱਕ
ਠੀਕ ਹੈ? ਨਾਲ ਰਹਿਣਾ, ਹੁਣ ਬਾਹਰ ਹੋ ਗਿਆ ਹਨੇਰਾ, ਠੀਕ ਹੈ? ਕਿਤੇ ਅੱਗੇ ਪਿੱਛੇ ਹੋ ਗਈਆਂ, ਮੈਨੂੰ ਤਾਂ ਪਹਿਲਾਂ ਹੀ ਚੱਕਰ ਆਉਂਦੇ ਆ, ਹੋਰ ਲਾ ਜੂਗੇ ਹੁਣ। ਛੱਡ ਕੇ
ਤਾਂ
ਤੁਹਾਰੋ ਦੁਆਰ ਕੀ ਲਾਜ ਰਸ ਗੋਬਿੰਦ ਦਾਸ ਤੋਂ
ਇਹਦੇ ਵਿੱਚ ਹੋਰ ਕੋਈ ਰੰਗ ਨਹੀਂ ਹੋਊਗਾ। ਆਹ ਤਾਂ ਕਰ ਲਈਆਂ ਮੈਂ ਪੰਜ। ਆਹ ਨਹੀਂ ਲੈਣੀ, ਆਹ ਤਾਂ ਨਹੀਂ
ਛੱਡ ਕੇ।
ਆਹ ਰੰਗ ਦੇ ਦੋ ਉਹਦੇ ਬੱਟੇ ਜਿਹੜੀ ਆਹ ਵਾਲੀ ਆ, ਇਹ 150 ਰੁਪਏ ਦੀ ਆ।
ਲੈ ਵੀ ਮੈਂ ਲਿਖਿਆ ਵੀ ਹੁਣ ਕਿੰਨੀਆਂ ਚੁੰਨੀਆਂ ਲਾ ਲਾ ਹੁਣ ਆਹੀ।
ਕੋਈ ਨਾ ਆਹ ਦੇ ਦੋ ਫਿਰ, ਉਹ ਕੱਢ ਦੇ ਇੱਕ, ਆਹ ਦੋਹੇ ਕੱਢ ਦੇ ਉਹਦੇ ਚੋਂ।
ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਲੱਗੀਆਂ ਵਾਧਾਈਆਂ।
ਕਿੰਨੇ ਹੋ ਗਏ? ਆ ਤਾਂ ਛੋਟੇ ਹੋਣੇ ਆ ਵੀ, ਇਹ ਤਾਂ ਛੋਟੇ ਆ। ਨਹੀਂ ਕਹਿੰਦੀ ਹਾਂ ਹੋਰ ਆ ਤਾਂ
ਅਰੇ ਕਿੰਨੇ ਸੋਹਣੇ ਸੋਹਣੇ ਬੈਗ।
ਪੜ੍ਹਨ ਜਾਂਦਾ ਕੋਈ
ਕਰਨ
ਕਰਨਾ ਬੈਗ ਲੈ ਕੇ ਜਾਊਗਾ।
ਵਾਹ।
ਇਹਦਾ ਜਿਹੜੀਆਂ ਕੁੜੀਆਂ ਕਾਲਜ ਕੂਲਜ ਜਾਂਦੀਆਂ ਉਹਨਾਂ ਵਾਸਤੇ ਆ ਇਹ।
ਨਹੀਂ, ਆਪ ਆਪਾਂ ਵੀ ਤਾਂ ਲੈ ਸਕਦੇ ਆ। ਆਪ ਸੋਹਣਾ ਹੈ
ਨਹੀਂ,
ਇਹ। ਆਹ ਦੇਖ।
ਕਲੇ ਦੇ ਦੇ ਉਹਨੂੰ ਬਸ, ਹੁਣ ਫੜਾ ਦੇ, ਗੇਰ ਜੂਗੀ ਬਾਲਟੀ।
ਆ ਲੋ।
20 ਰੁਪਏ ਦੀ ਆਈਟਮ ਨਹੀਂ ਹੈਗੀ ਉਰੇ, 50 ਰੁਪਏ ਦੀ ਦਿੱਤੀ ਆ।
ਬਸ ਹੁਣ ਕਿਆ ਕਰ। ਕਿੰਨੀਆਂ ਸੋਹਣੀਆਂ ਪੱਖੀਆਂ।
ਕਢਾਈ ਕੱਢੀ ਵੀ ਕਿਆ ਕਰਿਆ ਵਾ ਇਹਨੂੰ?
ਐਵੇਂ ਹੀ ਆ ਬਸ।
ਅੱਛਾ, ਇਹਦਾ ਨਿਆਣਿਆਂ ਨੇ ਪੱਟ ਪੁੱਟ ਦੇਣੇ, ਮੈਂ ਕਿਤੇ ਕਢਾਈ ਵਾਲੀ ਆ।
ਜੋੜ। ਉਹ ਤਾਂ ਆਪਣੇ ਪੁਰਾਣੇ ਬਜ਼ੁਰਗ ਹੀ ਕਰਦੇ ਤੇ ਐਵੇਂ।
ਹਾਂ, ਵਾਹਿਗੁਰੂ ਸਤਨਾਮ।
ਬੋਲੋ ਜੀ ਵਾਹਿਗੁਰੂ। ਓੰਕਾਰ ਵਾਹਿਗੁਰੂ ਫਤਿਹ। ਸ੍ਰੀ ਭਗਵਤੀ ਜੀ ਸਹਾਇ।
ਨਹੀਂ, ਖੁੱਲਾ ਨਹੀਂ ਹੈਗਾ।
ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਉਹ ਖੜ ਗਈ।
ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ।
ਕਿਆ ਹੈ ਪੁੱਤ, ਕਿਆ ਹੈ? ਪਹਿਲਾਂ ਮੈਨੂੰ ਦੱਸਤਾ ਸੀ ਇਹ ਹੈ ਕਿਆ ਹੈ, ਕਿਆ ਚੀਜ਼ ਹੈ ਇਹ ਜਿਹੜੀ ਤੂੰ ਕਹਿੰਦੀ ਆ ਲੈ ਦੋ।
ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ।
ਇਹ ਪੁੱਤ ਇਹਨਾਂ ਚੀਜ਼ਾਂ ਨਾਲ ਨੀ ਤੂੰ ਖੇਡਦੇ, ਡਾਕਟਰ ਡਾਕਟਰ ਨਾਲ ਖੇਡ ਵੀ ਲੈਂਦੀ ਆ।
ਹਾਂ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ।
ਆਹ ਟੋਪੀ ਕਿੰਨੀ ਸੋਹਣੀ ਰੀਤ ਦੇ ਦੇ ਕੇ ਦੇਖੀ।
ਤੇਗ ਬਹਾਦਰ ਸਿਮਰਿਐ, ਨਾਨਕ ਗਾਵੈ ਧਾਇ, ਸਭ
ਇੱਧਰ ਨੂੰ ਦਿਖਾਈ ਮੂੰਹ। ਓਹੋ,
ਮੈਂ ਦੇ ਕੇ ਦੇਖੋ।
ਥਾਈ ਹੋਏ ਸਹਾਇ।
ਗੋਰੀ ਮੇਮ ਬਣਾ।
ਔਰ ਦਰਬਾਰ ਸਾਹਿਬ ਆ, ਦਰਬਾਰ ਸਾਹਿਬ ਆ ਕੇ ਲੈ ਟੋਪੀ ਨੂੰ।
ਦਸਵੇਂ ਪਾਤਸ਼ਾਹ ਸ੍ਰੀ
ਗੋਰੀ ਮੇਮ ਬਣਾ।
ਲੈ
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ।
ਆਇਆ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਬੋਲੋ ਜੀ।
ਉਹ ਜਵਾਕਾਂ ਨੂੰ ਕੜੇ ਲੱਗੀ ਵੀ ਤੀ ਲੈਣ, ਮਗਰ ਉਹ ਆ ਗਈ, ਆ ਗਈ ਸਾਹਮਣੇ। ਬਾਜ਼ਾਰ ਦੇ ਵਿੱਚ ਜੀ ਲੱਗੀ ਪਈ ਆ ਪੂਰੀ ਰੌਣਕ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ,
ਕਈ ਸੰਗਤਾਂ ਆ ਰਹੀਆਂ ਜੀ,
ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ।
ਕਈ ਕੱਲ੍ਹ ਨੂੰ ਜਾਣ ਵਾਸਤੇ ਸ਼ਾਪਿੰਗ ਕਰ ਰਹੇ ਆ। ਦੇਖ ਕੇ ਡਿਟ ਕੀਤਾ।
ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ,
ਆਹ ਤਾਂ ਪਿੱਛੇ ਆ ਜਾ ਦੇਖੀਏ।
ਕਿਆ ਦੇਖਣਾ ਹੁਣ?
ਉੱਥੇ ਦੋ ਖਿਡੌਣੇ ਜਿਹੇ ਲੈਣੇ ਤੇ ਮੈਂ।
ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ।